ਬਹੁਤ ਹੀ ਸਤਿਕਾਰਯੋਗ ਸਾਥੀ ਦੀਪੰਕਰ ਜੀ ਔਰ ਇਸ ਸਮਾਗਮ 'ਚ ਇਕੱਠੇ ਹੋਏ ਭੈਣੋ ਤੇ ਭਰਾਵੋ, ਮੈਂ ਬੜੀ ਗੰਭੀਰਤਾ ਨਾਲ ਆਪਾਂ ਸਭ ਨੇ ਸੁਣਿਆ ਐਸ I R ਦਾ ਕੀ ਅਰਥ ਹੈ, ਸਾਨੂੰ ਕੀ ਨੁਕਸਾਨ ਪਹੁੰਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਪਰ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਿਰਫ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜੋ ਪੰਜਾਬ ਦੇ ਵਿੱਚ ਹੋ ਰਿਹਾ ਉਹ ਭਾਰਤ ਦੀ ਤਸਵੀਰ ਆ ਜਿਹੜੀ ਸਾਡੇ ਹੁਕਮਰਾਨ ਬਣਾ ਕੇ ਮਨਾਂ 'ਚ ਬੈਠੇ ਆ। ਇਹ ਡਿਵੈਲਪਮੈਂਟ ਦਾ ਮਾਡਲ ਇੱਕ ਆ ਜਿਹਦੇ ਕਰਕੇ ਪੰਜਾਬ ਦੀ ਤਬਾਹੀ ਹੋ ਰਹੀ ਹੈ ਔਰ ਇਸ ਡਿਵੈਲਪਮੈਂਟ ਦੇ ਮਾਡਲ ਨੂੰ ਲੋਕਾਂ ਦਾ ਮਾਡਲ ਕਿਹਾ ਜਾ ਰਿਹਾ। ਇਸ ਲਈ ਉਹਦੀਆਂ ਰੀਪਰਕਸ਼ਨ ਸਾਡੇ ਸਾਹਮਣੇ ਆ ਤੇ ਤੁਸੀਂ ਇੱਕ ਚੰਡੀਗੜ੍ਹ ਦੇ ਵਾਸੀ ਹੋ, ਤੁਹਾਡੀ ਆਵਾਜ਼ ਵੀ ਨਾਲ ਰਲਣੀ ਚਾਹੀਦੀ ਆ ਵੀ ਅਸੀਂ ਇਹਦੇ ਖਿਲਾਫ ਹਾਂ, ਅਸੀਂ ਇੱਦਾਂ ਦੀ ਡਿਵੈਲਪਮੈਂਟ ਨਹੀਂ ਚਾਹੁੰਦੇ। ਔਰ ਜਿਹੜੇ ਲੋਕੀ ਮਾਰੇ ਗਏ ਹੜ੍ਹਾਂ ਦੇ ਦੌਰਾਨ, ਮੈਂ ਉਹਨਾਂ ਦੇ ਨਾਲ ਸ਼ਰਧਾਂਜਲੀ ਵੀ ਭੇਟ ਕਰਦਾ ਔਰ ਜਿਹੜੇ ਪੀੜਤ ਆ, ਅਸੀਂ ਯਤਨ ਕਰਨਾ ਪੰਜਾਬ ਵਾਲੇ ਕਿ ਉਹਨਾਂ ਦੀ ਜਿੰਨੀ ਮਦਦ ਹੋ ਸਕੇ ਪੰਜਾਬ ਦੇ ਲੋਕੀ ਕਰਨ। ਬਾਕੀ ਸੂਬਿਆਂ ਤੋਂ ਵੀ ਲੋਕ ਆ ਰਹੇ ਆ। ਦੂਸਰਾ ਜਿਹੜਾ ਵਿਸ਼ਾ ਜਿਹਦੇ ਬਾਰੇ ਸਾਥੀ ਦੀਪੰਕਰ ਭੱਟਾਚਾਰਯ ਜੀ ਬੋਲੇ ਆ, ਮੈਂ ਉਹਨੂੰ ਲਿੰਕ ਕਰਕੇ ਹੀ ਥੋੜ੍ਹਾ ਸਮਾਂ ਬੋਲਾਂਗਾ। ਉਹ ਵਿਸ਼ਾ ਕੰਪਲੀਟ ਉਹਨਾਂ ਨੇ ਲੈ ਲਿਆ, ਲੇਕਿਨ ਮੈਂ ਜੋੜਨਾ ਇਹ ਚਾਹੁੰਦਾ ਬਈ ਐਸ I R ਉਸ ਪਾਲਿਸੀ ਦਾ ਹਿੱਸਾ ਆ, ਉਸ ਨਿਸ਼ਾਨੇ ਦਾ ਹਿੱਸਾ ਆ ਜਿਹੜਾ ਉੱਨੀ ਸੌ ਪੱਚੀ ਚ ਆਰ ਐਸ ਐਸ ਦੀ ਸਥਾਪਨਾ ਵੇਲੇ ਮਿੱਥਿਆ ਗਿਆ ਸੀ। ਟੋਟਿਆਂ ਚੀਜ਼ਾਂ ਆ ਰਹੀਆਂ। ਇਸ ਲਈ ਉੱਨੀ ਸੌ ਪੱਚੀ ਵਿੱਚ ਜਲਿਆਂ ਵਾਲੇ ਬਾਗ ਦੀ ਗੋਲੀ ਕਾਂਡ ਤੋਂ ਬਾਅਦ ਜਿਹੜੀ ਭਾਰਤ ਦੇ ਵਿੱਚ ਐਸੀਆਂ ਜਥੇਬੰਦੀਆਂ ਬਣੀਆਂ ਜਿਹੜੀਆਂ ਅੰਗਰੇਜ਼ਾਂ ਦੇ ਨਾਲ ਜਾਣਗੀਆਂ, ਉਹਨਾਂ ਵਿੱਚੋਂ ਇੱਕ ਹਿੰਦੂ ਮਹਾਸਭਾ ਜਿਹੜੀ ਬਾਅਦ 'ਚ ਆਰ ਐਸ ਐਸ ਬਣੀ ਹੈ, ਇਹ ਉਹਨਾਂ ਦਾ ਨਿਸ਼ਾਨਾ ਸੀ। ਉਹ ਭਾਰਤ ਕਿੱਦਾਂ ਦਾ ਬਣਾਉਣਾ ਚਾਹੁੰਦੇ ਆ। ਉਹ ਅੰਗਰੇਜ਼ਾਂ ਤੋਂ ਆਜ਼ਾਦੀ ਨਹੀਂ ਚਾਹੁੰਦੇ, ਉਹ ਅੰਗਰੇਜ਼ਾਂ ਤੋਂ ਪਹਿਲਾਂ ਜਿਹੜੇ ਮੁਸਲਮਾਨ ਭਾਰਤ ਵਿੱਚ ਆਏ ਸਨ ਉਹਨਾਂ ਤੋਂ ਆਜ਼ਾਦੀ ਚਾਹੁੰਦੇ ਆ। ਇਸ ਲਈ ਉਹਨਾਂ ਨੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਜਿਹੜੀ ਚੱਲੀ ਆਜ਼ਾਦੀ ਦੀ, ਉਹ 'ਚ ਹਿੱਸਾ ਨਹੀਂ ਲਿਆ। ਤਰਕ ਹੈ ਨਾ ਇਹਦੇ ਪਿੱਛੇ ਵੀ ਜੇ ਆਜ਼ਾਦੀ ਦੀ ਲੜਾਈ ਨਹੀਂ ਤਾਂ ਫਿਰ ਹਿੱਸਾ ਕਾਹਦੇ ਲਈ ਲੈਣਾ। ਇਸ ਲਈ ਅੱਜ ਭਾਵੇਂ ਕੋਈ ਲੱਖ ਯਤਨ ਕਰੇ ਵੀ ਵੀਰ ਸਾਵਰਕਰ ਬੜਾ ਬਹਾਦਰ ਆ, ਉਹਨੇ ਹਿੱਸਾ ਲਿਆ ਵੀ ਅਸੀਂ ਵੀ ਲਿਆ, ਜਿੰਨਾ ਕੁ ਹਿੱਸਾ ਲਿਆ ਅਸੀਂ ਉਹਦੀ ਸਰਾਹਨਾ ਕਰਦੇ ਹਾਂ, ਪਰ ਅਸੀਂ ਉਸ ਪਾਰਟ ਨੂੰ ਵੀ ਸਾਹਮਣੇ ਰੱਖਦੇ ਹਾਂ ਜਦੋਂ ਉਹੀ ਸਾਵਰਕਰ ਮਾਫੀ ਮੰਗ ਕੇ ਅੰਗਰੇਜ਼ਾਂ ਤੋਂ ਬਾਹਰ ਆ ਕੇ ਪੈਨਸ਼ਨ ਵੀ ਲੈਂਦਾ ਰਿਹਾ। ਤੇ ਆਰ ਐਸ ਐਸ ਨੇ ਸਮੁੱਚੇ ਰੂਪ ਵਿੱਚ ਆਜ਼ਾਦੀ ਦੀ ਲੜਾਈ 'ਚ ਹਿੱਸਾ ਤਾਂ ਨਹੀਂ ਲਿਆ ਕਿਉਂਕਿ ਉਹਨੂੰ ਆਜ਼ਾਦੀ ਦੀ ਲੜਾਈ ਸਮਝਦੇ ਨਹੀਂ ਸਨ। ਇਹ ਸੱਚਾਈ ਆ ਵੀ ਉੱਨੀ ਸੌ ਪੱਚੀ 'ਚ ਮਿਥਿਆ ਨਿਸ਼ਾਨਾ ਉਹ ਕਾਮਯਾਬ ਨਹੀਂ ਹੋਇਆ। ਆਜ਼ਾਦੀ ਦੀ ਲੜਾਈ ਚੱਲਦੀ ਰਹੀ, ਸੰਤਾਲੀ ਵਿੱਚ ਸਾਨੂੰ ਆਜ਼ਾਦੀ ਜਿੱਦਾਂ ਦੀ ਮਿਲੀ ਹੈ ਸਾਡੇ ਸਾਹਮਣੇ ਆ। ਲੇਕਿਨ ਉਹ ਜਿਹੜਾ ਤਰਕ ਆ ਵਿੱਚ ਜਾਂ ਜਿਹੜਾ ਪ੍ਰਚਾਰ ਕੀਤਾ ਗਿਆ ਸੰਘ ਵੱਲੋਂ, ਉਹਦਾ ਅਸਰ ਲਗਾਤਾਰ ਲੋਕਾਂ ਦੇ ਉੱਤੇ ਕਾਇਮ ਰਿਹਾ। ਉਹ ਅਸਰ ਵੱਧਦਾ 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 ਅਜੇ ਇੱਥੇ ਪਹੁੰਚ ਗਿਆ ਵੀ ਵੀਹ ਹਜ਼ਾਰ ਚੌਦਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਨੇ ਉਸ ਵਿਚਾਰਧਾਰਾ ਦੀ ਮਜ਼ਬੂਤੀ ਨੂੰ ਜਾਂ ਉਹਦੇ ਲੋਕਾਂ ਦੇ ਵਿੱਚ ਅਸਰ ਨੂੰ ਸਬੂਤ ਕਰ ਦਿੱਤਾ, ਸਾਬਤ ਕਰ ਦਿੱਤਾ ਜੋ ਵੀਹ ਹਜ਼ਾਰ ਚੌਦਾਂ ਵਿੱਚ ਵਾਪਰਿਆ।
ਕਈ ਲੋਕ ਕਹਿੰਦੇ ਆ ਵੀਹ ਹਜ਼ਾਰ ਚੌਦਾਂ ਤੇ ਵੀਹ ਹਜ਼ਾਰ ਚੌਦਾਂ ਤੋਂ ਪਹਿਲਾਂ ਦਾ ਤੇ ਬਾਅਦ ਦਾ ਅੰਤਰ ਨਹੀਂ ਕਰਨਾ ਚਾਹੀਦਾ, ਕਿਉਂਕਿ ਜਮਾਤੀ ਤੌਰ ਤੇ ਉਹੀ ਰਾਜ ਚੱਲ ਰਿਹਾ। ਜੇ ਸੱਚੀ ਮੁੱਚੀ ਜਮਾਤੀ ਤੌਰ ਤੇ ਉਹੀ ਰਾਜ ਚੱਲ ਰਿਹਾ ਹੋਵੇ, ਸਾਡੀਆਂ ਚਿੰਤਾਵਾਂ ਵੀ ਬਹੁਤੀਆਂ ਨਹੀਂ ਚਾਹੀਦੀਆਂ। ਅੱਗੇ ਅਸੀਂ ਬੜਾ ਸਮਾਂ ਦੇਖਿਆ, ਅਸੀਂ ਐਮਰਜੈਂਸੀ ਦਾ ਦੌਰ ਦੇਖਿਆ, ਅਸੀਂ ਪੰਜਾਬ ਦੇ ਵਿੱਚ ਬਹੁਤ ਕਤਲੋ ਗਾਰਤ ਦਾ ਦੌਰ ਦੇਖਿਆ, ਅਸੀਂ ਦਿੱਲੀ ਦੀਆਂ ਸੜਕਾਂ ਤੇ ਸਿੱਖਾਂ ਦਾ ਨਰਸੰਹਾਰ ਹੁੰਦਾ ਦੇਖਿਆ, ਅਸੀਂ ਗੁਜਰਾਤ ਦੇ ਵਿੱਚ ਵੀ ਦੰਗਿਆਂ ਦਾ ਦੌਰ ਦੇਖਿਆ। ਪਰ ਅਸੀਂ ਫੇਰ ਵੀ ਵੀਹ ਹਜ਼ਾਰ ਚੌਦਾਂ ਨੂੰ ਵੱਖਰਾ ਕਿਉਂ ਕਰਦੇ ਹਾਂ? ਲਾਜ਼ਮੀ ਇਸ ਲਈ ਨਹੀਂ ਕਰਦੇ ਵੀ ਜਮਾਤਾਂ ਦੇ ਤੌਰ ਤੇ ਅੰਤਰ ਪੈ ਗਿਆ। ਵੀਹ ਹਜ਼ਾਰ ਚੌਦਾਂ ਤੋਂ ਬਾਅਦ ਉਹੀ ਕੀਤਾ ਜਾ ਰਿਹਾ ਜਿਹੜਾ ਉੱਨੀ ਸੌ ਪੱਚੀ 'ਚ ਮਿਥਿਆ ਗਿਆ ਸੀ। ਸਾਡੀ ਚਿੰਤਾ ਦਾ ਵਿਸ਼ਾ ਇਹ ਹੈ ਵੀ ਜਿਹੜਾ ਉੱਨੀ ਸੌ ਪੱਚੀ ਨਿਸ਼ਾਨਾ ਮਿਥਿਆ ਸੀ, ਭਾਰਤ ਇੱਕ ਧਰਮ ਆਧਾਰਿਤ ਦੇਸ਼ ਚਾਹੀਦਾ, ਔਰ ਧਰਮ ਆਧਾਰਿਤ ਵੀ ਉਹ ਦੇਸ਼ ਹੈ ਜਿਹਨੂੰ ਅਸੀਂ ਹਿੰਦੂਤਵੀ ਰਾਜ ਕਹਿੰਦੇ ਹਾਂ। ਜਿਹੜੇ ਰਾਜ ਵਿੱਚ ਔਰਤਾਂ ਦੀ ਕੀ ਦੁਰਦਸ਼ਾ ਸੀ ਉਹ ਵੀ ਤੁਸੀਂ ਜਾਣਦੇ ਹੋ, ਦਲਿਤਾਂ ਦੀ ਕੀ ਸੀ ਉਹਦੇ ਬਾਰੇ ਦੱਸਣ ਦੀ ਲੋੜ ਨਹੀਂ। ਮੇਰਾ ਭਾਵ ਦੱਸਣ ਤੋਂ ਵੀ ਉੱਦਾਂ ਦਾ ਹਾਲੇ ਤਾਂ ਉਦੋਂ ਮੁਸਲਮਾਨ ਧਰਮ ਤਾਂ ਬਣਿਆ ਵੀ ਨਹੀਂ ਸੀ। ਭਾਵ ਕਿੱਦਾਂ ਦਾ ਭਾਰਤ ਚਾਹੀਦਾ ਆ, ਉੱਦਾਂ ਦਾ ਭਾਰਤ ਚਾਹੀਦਾ ਆ ਜਿੱਥੇ ਚਾਚੇ ਤਾਇਆਂ ਦੇ ਵਿੱਚ ਜੂਏ ਦੇ ਹਾਰ ਪਾ ਵੀ ਦਰੋਪਦੀ ਦੀ ਕਦਰ ਇਹ ਕੀਤੀ ਗਈ ਆ, ਜਿਹਦਾ ਦੋਸ਼ ਕੋਈ ਨਹੀਂ ਸੀ ਹੈ ਵੀ ਉਹਨੂੰ ਘਰ ਵਿੱਚ ਆਪਣੇ ਦਿਓਰਾਂ ਦੇ ਸਾਹਮਣੇ ਕੱਪੜੇ ਲਾਹ ਕੇ ਨਾਚ ਕਰਵਾਇਆ ਗਿਆ। ਇੱਦਾਂ ਦਾ ਭਾਰਤ ਚਾਹੀਦਾ, ਇੱਦਾਂ ਦਾ ਭਾਰਤ ਚਾਹੀਦਾ ਜਿੱਥੇ ਦਲਿਤਾਂ ਦੇ ਕੰਨਾਂ ਵਿੱਚ ਸਿੱਕਾ ਪਾ ਦਿੱਤਾ ਜਾਏ, ਜਿੱਥੇ ਦਲਿਤਾਂ ਦੇ ਪਿੱਛੇ ਛਿੰਗਾਂ ਬੰਨ੍ਹ ਦਿੱਤੀਆਂ ਜਾਣ, ਜਿੱਥੇ ਦਲਿਤਾਂ ਨੂੰ ਪੜ੍ਹਾਈ ਕਰਨ ਦਾ ਅਧਿਕਾਰ ਨਾ ਹੋਵੇ। ਮੈਂ ਉਹਦੇ 'ਚ ਜ਼ਿਆਦਾ ਨਹੀਂ ਜਾਂਦਾ, ਸਿਰਫ ਇੱਦਾਂ ਦਾ ਭਾਰਤ ਵੀਹ ਹਜ਼ਾਰ ਚੌਦਾਂ ਤੋਂ ਬਾਅਦ ਭਾਰਤ ਨੂੰ ਉਹ ਬਣਾਇਆ ਜਾ ਰਿਹਾ ਹੈ। ਵੀਹ ਹਜ਼ਾਰ ਚੌਦਾਂ
ਦੋ ਹਜ਼ਾਰ ਦੋ ਹਜ਼ਾਰ
ਹੈਂ? ਦੋ ਹਜ਼ਾਰ ਸੌਰੀ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਚੌਦਾਂ ਤੋਂ ਬਾਅਦ ਇੱਕ ਹੋਰ ਇਹਦਾ ਵੱਡਾ ਮਸਲਾ ਹੈ ਦੋ ਹਜ਼ਾਰ ਚੌਦਾਂ ਤੋਂ ਬਾਅਦ ਦਾ ਵੀ ਇਹ ਜਿਹੜਾ ਨਿਸ਼ਾਨਾ ਪੂਰਾ ਕਰਨ ਵਾਸਤੇ ਵੀ ਸਾਡੇ ਇੱਕ ਧਰਮ ਆਧਾਰਿਤ ਦੇਸ਼ ਚਾਹੀਦਾ ਆ। ਇਸ ਲਈ ਵੀ ਸਾਨੂੰ ਜੇ ਧਰਮ ਆਧਾਰਿਤ ਦੇਸ਼ ਚਾਹੀਦਾ ਤਾਂ ਫਿਰ ਲੋਕ ਰਾਜ ਨਹੀਂ ਚੱਲ ਸਕਦਾ। ਜੇ ਲੋਕ ਰਾਜੀ ਦੇਸ਼ ਆ, ਲੋਕੀ ਕਿਸੇ ਦੂਜੇ ਧਰਮ ਦਾ ਬੰਦਾ ਵੀ ਚੁਣ ਸਕਦੇ ਆ। ਪੰਜਾਬ ਆ, ਪੰਜਾਬ ਵਿੱਚ ਸਿੱਖ ਬਹੁਤ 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 ਗਿਣਤੀ ਦਾ ਸੂਬਾ ਆ, ਪਰ ਪੰਜਾਬ ਦੇ ਲੋਕੀ ਜੇ ਚਾਹਣ ਤੇ ਕਈ ਵਾਰੀ ਗੈਰ ਸਿੱਖ ਵੀ ਇੱਥੇ ਆਉਂਦਾ ਰਿਹਾ, ਕਾਮਰੇਡ ਰਾਮ ਕ੍ਰਿਸ਼ਨ ਹੁਣੀ ਆਏ ਆ। ਇਸ ਲਈ ਕੋਈ ਜੇ ਇਹ ਧਰਮ ਆਧਾਰਿਤ ਦੇਸ਼ ਬਣਨਾ ਤੇ ਉਹਦਾ ਅਰਥ ਇਹ ਆ ਵੀ ਉਹ ਗੈਰ ਲੋਕ ਰਾਜੀ ਚਾਹੀਦਾ ਆ। ਉੱਥੇ ਵੀ ਚੋਣ ਉੱਦਾਂ ਦੀ ਹੋਏਗੀ ਜਿੱਦਾਂ ਦੀ ਆਰ ਐਸ ਐਸ ਕਰਦਾ। ਕਿਸੇ ਆਰ ਐਸ ਐਸ ਦੇ ਬੰਦੇ ਨੇ ਕਿਹਾ ਵੀ ਆ ਵੀ ਚੋਣਾਂ ਉੱਦਾਂ ਦੀਆਂ ਹੋਣੀਆਂ ਚਾਹੀਦੀਆਂ ਗੁਣ ਦੇ ਆਧਾਰ ਦੇ ਉੱਤੇ ਜਿੱਦਾਂ ਆਰ ਐਸ ਐਸ ਕਰਦੀ ਆ, ਜਿਹਦੀ ਕਦੀ ਚੋਣ ਨਹੀਂ ਹੁੰਦੀ। ਮੇਰਾ ਭਾਵ ਕਹਿਣ ਤੋਂ ਵੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਆਰ ਐਸ ਐਸ ਉਸ ਨਿਸ਼ਾਨੇ ਨੂੰ ਪ੍ਰਾਪਤ ਕਰਨਾ ਚਾਹੁੰਦੀ ਹੈ ਜਿਹੜਾ ਉੱਨੀ ਸੌ ਪੱਚੀ 'ਚ ਮਿਥਿਆ ਗਿਆ ਸੀ। ਇਹ ਇੱਕ ਸਮਝਣ ਦੀ ਗੱਲ ਹੈ ਜਿਹੜਾ ਫਰਕ ਬਹੁਤ ਵੀਹ ਹਜ਼ਾਰ ਚੌਦਾਂ ਤੋਂ ਬਾਅਦ ਦਾ ਪਿਆ ਹੈ। ਇੱਥੇ ਇੱਕ ਹੋਰ ਵੱਡਾ ਮਸਲਾ ਹੈ, ਉਹ ਇਹ ਆ ਕਿ ਫਿਰ ਭਾਰਤ ਜੋ ਅਸੀਂ ਬਣਾਇਆ ਸੰਤਾਲੀ ਚੋਂ ਨਹੀਂ ਚਾਹੀਦਾ। ਇਸ ਕਰਕੇ ਉਹਨਾਂ ਨੇ ਵੱਖ-ਵੱਖ ਮੁੱਦੇ ਚੁਣ ਲਏ ਆ ਜਿਹਦੇ ਬਹੁਤ ਕੁਝ ਕੀਤਾ ਜਾ ਰਿਹਾ, ਮੈਂ ਉਹ 'ਚ ਨਹੀਂ ਜਾਣਾ। ਕਿੱਦਾਂ ਇੱਕ ਟਾਰਗੇਟ ਬਣਾ ਕੇ ਮੁਸਲਮਾਨਾਂ ਨੂੰ ਖੜ੍ਹਾ ਕਰ ਦਿੱਤਾ ਗਿਆ। ਇਹ ਵੀ ਦੇਸ਼ ਧਰੋਹੀ ਹੈ ਤਾਂ ਪੱਕੇ ਮਾੜੇ ਬਹੁਤ ਆ, ਪਹਿਲਾਂ ਤਾਂ ਉਹਨਾਂ ਨੂੰ ਟਾਰਗੇਟ, ਨਾਲ ਹੀ ਉਹਦੇ ਈਸਾਈਆਂ ਨੂੰ ਕਰ ਦਿੱਤਾ ਗਿਆ।
ਔਰਤਾਂ ਦੇ ਵਿੱਚ ਪੂਰੀ ਤਰ੍ਹਾਂ ਨਫ਼ਰਤ ਫੈਲਾਤੀ ਗਈ ਹੈ ਵੀ ਔਰਤਾਂ ਦਾ ਸਥਾਨ ਸਮਾਜ 'ਚ ਕੀ ਚਾਹੀਦਾ ਆ। ਨਹੀਂ ਤਾਂ ਮਨੀਪੁਰ ਦੂਰ ਥੋੜ੍ਹਾ ਬਹੁਤਾ ਹੈ। ਮਨੀਪੁਰ ਜੇ ਨਹੀਂ ਜਾ ਪ੍ਰਧਾਨ ਮੰਤਰੀ ਦਾ ਨਹੀਂ ਸੰਵੇਦਨਾ ਰਚਦੀ, ਉਹਨਾਂ ਨਾਲ ਨਹੀਂ ਗੱਲ ਬਣਦੀ, ਇਹਦਾ ਅਰਥ ਇਹ ਆ ਵੀ ਔਰਤਾਂ ਦੀ ਸਥਾਨ ਜੋ ਆਰ ਐਸ ਐਸ ਦੇ ਮਨ ਵਿੱਚ ਆ ਉਹੀ ਕਰਨਾ ਚਾਹੀਦਾ ਨਾ ਬਹਿ ਕੇ। ਇੱਕ ਹੋਰ ਕਮਾਲ ਦੀ ਗੱਲ ਦੇਖੋ, ਝੂਠ ਕਿੰਨਾ ਮਾਰਿਆ ਗਿਆ। ਉੱਨੀ ਸੌ ਪੱਚੀ ਤੋਂ ਲੈ ਕੇ ਪ੍ਰਚਾਰ ਕੀਤਾ ਗਿਆ ਕਿ ਆਰ ਐਸ ਐਸ ਦਾ ਕੋਈ ਰਾਜਸੀ ਮੰਤਵ ਨਹੀਂ, ਅਸੀਂ ਤਾਂ ਸਿਰਫ ਜੀ ਲੋਕਾਂ ਦੇ ਸਮਾਜਿਕ ਕੰਮ ਕਰਦੇ ਹਾਂ, ਲੋਕਾਂ ਦਾ ਕਰੈਕਟਰ ਨਿਰਮਾਣ ਕਰਦੇ ਹਾਂ। ਤੇ ਵੀਹ ਹਜ਼ਾਰ ਚੌਦਾਂ ਤੋਂ ਬਾਅਦ ਇੱਕਦਮ ਐਲਾਨ ਕਰ ਦਿੱਤਾ ਗਿਆ ਵੀ ਆਰ ਐਸ ਐਸ ਰਾਜਸੀ ਕੰਮ ਕਰਨਾ ਚਾਹੁੰਦੀ ਹੈ। ਇੱਕ ਮਿੰਟ ਨਹੀਂ ਲਾਇਆ ਗਿਆ। ਔਰ ਇਸ ਵੇਲੇ ਖੁੱਲ੍ਹ ਕੇ ਕਹਿ ਰਿਹਾ ਭਾਗਵਤ ਕਿ ਅਸੀਂ ਹਰ ਗੱਲ ਵਿੱਚ ਦਖਲ ਦਿੰਦੇ ਹਾਂ, ਹਰ ਗੱਲ ਵਿੱਚ ਸਾਡੀ ਰਾਏ ਲਈ ਜਾਂਦੀ ਆ ਔਰ ਸਾਡੀ ਗੱਲ ਮੰਨੀ ਵੀ ਜਾਂਦੀ ਆ। ਜਿਹੜੀ ਆਰ ਐਸ ਐਸ ਸਾਨੂੰ ਝੂਠ ਮਾਰਦੀ ਰਹੀ ਆ, ਉਹਦਾ ਰਾਜਸੀ ਮੰਤਵ ਕੋਈ ਨਹੀਂ ਹੈ। ਇਸ ਵਾਸਤੇ ਫਿਰ ਦਲਿਤਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਮੈਂ ਉਹਦੇ ਜ਼ਿਆਦਾ ਨਹੀਂ ਜਾਣਾ। ਭਾਵ ਮੇਰਾ ਵੀ ਵੀਹ ਦੋ ਹਜ਼ਾਰ ਚੌਦਾਂ ਤੋਂ ਬਾਅਦ ਭਾਰਤ ਦਾ ਰਾਜ ਭਾਗ ਉੱਦਾਂ ਦਾ ਨਹੀਂ ਹੈ ਜਿੱਦਾਂ ਦਾ ਪਹਿਲਾਂ ਸੀ, ਭਾਵੇਂ ਜਮਾਤੀ ਤੌਰ ਤੇ ਉਹੀ ਹੈ, ਜਮਾਤੀ ਤੌਰ ਤੇ ਕੋਈ ਅੰਤਰ ਨਹੀਂ ਪਿਆ। ਇਸ ਲਈ ਅੱਜ ਜਦੋਂ ਗੱਲਾਂ ਸੋਚਦੇ ਹਾਂ ਤੇ ਲਾਜ਼ਮੀ ਕੇ ਸੋਚਦੇ ਹਾਂ ਤਾਂ ਕਾਂਗਰਸ ਦੇ ਰਾਜ ਵਿੱਚ ਗਰੀਬੀ ਨਹੀਂ ਵਧੀ ਸੀ ਕਿਤੇ? ਲਾਜ਼ਮੀ ਵਧੀ ਸੀ। ਕਾਂਗਰਸ ਦੀਆਂ ਨੀਤੀਆਂ ਬੜੀਆਂ ਬੁਰੀਆਂ ਸਨ। ਜੇ ਸਮਾਜਵਾਦੀ ਪਾਰਟੀ ਦਾ ਰਾਜ ਆਇਆ, ਜੇ ਲਾਲੂ ਦਾ ਰਾਜ ਆਇਆ, ਤਾਂ ਕੀ ਉੱਥੇ ਬਹੁਤ ਚੰਗਾ ਹਾਲ ਲੋਕਾਂ ਦਾ ਹੋ ਗਿਆ? ਨਹੀਂ ਹੋਇਆ ਸੀ ਲਾਜ਼ਮੀ। ਜੇ ਵੀਹ ਹਜ਼ਾਰ ਚੌਦਾਂ ਤੋਂ ਬਾਅਦ ਇਹ ਮੁਲਾਂਕਣ ਕਰਾਂਗੇ ਵੀ ਸਾਡੇ ਦੇਸ਼ ਦੀ ਆਰਥਿਕ ਦਸ਼ਾ ਕੋਈ ਹੋਰ ਵੱਖਰੀ ਬਣਾਉਣਾ ਚਾਹੁੰਦੇ ਆ, ਇਹਦੇ 'ਚ ਸਾਡਾ ਇਕੱਲਾ ਅੰਤਰ ਆ, ਤਾਂ ਫਿਰ ਸ਼ਾਇਦ ਇਸ ਸਿੱਟੇ ਤੇ ਨਾ ਪਹੁੰਚੀਏ। ਜਿਹੜੀ ਮੁਹਿੰਮ ਬੰਗਾਲ ਵਿੱਚ, ਬਿਹਾਰ ਵਿੱਚ ਚੱਲ ਰਹੀ ਹੈ ਬੀਜੇਪੀ ਤੋਂ ਬਿਨਾਂ ਬਾਕੀ ਸਾਰੀਆਂ ਧਿਰਾਂ ਵੱਲੋਂ, ਫਿਰ ਉਸ ਮੁਹਿੰਮ ਦੀ ਮਹਾਨਤਾ ਨਹੀਂ ਸਮਝ ਆਏਗੀ ਜੇ ਅਸੀਂ ਵੀਹ ਹਜ਼ਾਰ ਚੌਦਾਂ ਚ ਆਈ ਦੋ ਹਜ਼ਾਰ ਚੌਦਾਂ ਚ ਆਈ ਤਬਦੀਲੀ ਨੂੰ ਨਹੀਂ ਨੋਟ ਕਰਾਂਗੇ। ਤਾਂ ਮੇਰੀ ਬੇਨਤੀ ਇਹ ਆ ਵੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੀ ਤਬਦੀਲੀ ਆਈ ਆ, ਉਹ ਉਹਦਾ ਇੱਕ ਹਿੱਸਾ ਆ ਐਸ ਆਈ ਆਰ। ਦੂਜੀ ਗੱਲ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਉਹ ਇਹ ਆ, ਸੰਵਿਧਾਨ ਦੇ ਉੱਤੇ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਸੰਵਿਧਾਨ ਦੀ ਹੱਤਿਆ ਪਝੱਤਰ 'ਚ ਹੋਈ ਸੀ। ਮੈਂ ਇੱਦਾਂ ਕਹਿ ਲਓ ਵੀ ਹੱਤਿਆ ਤਾਂ ਉਦੋਂ ਹੋਈ ਸੀ, ਸੰਵਿਧਾਨ ਮੁੜ ਕੇ ਫੇਰ ਜਾ ਗਿਆ, ਹੁਣ ਦੁਬਾਰਾ ਫੇਰ ਇਹਨੂੰ ਡੂੰਘੇ ਟੋਏ 'ਚ ਦਬਾਉਣਾ ਚਾਹੁੰਦੇ ਆ ਤਾਂ ਕਿ ਪੱਕੇ ਤੌਰ ਤੇ ਮਾਰ ਦਿੱਤਾ ਜਾਏ ਸੰਵਿਧਾਨ। ਪਰ ਮੈਂ ਸਿਰਫ ਇਹ ਕਹਿਣਾ ਚਾਹੁੰਦਾ, ਸੰਵਿਧਾਨ ਮਜ਼ਦੂਰਾਂ ਦਾ ਨਹੀਂ ਹੈ ਬੇਸਿਕਲੀ। ਇਹ ਕੋਈ ਕਹੇ ਜੀ ਇਹ ਸੰਵਿਧਾਨ ਨੇ ਭਾਰਤ ਦੇ ਕਿਰਤੀ ਲੋਕਾਂ ਦੀ ਬਹੁਤ ਸੁਣ ਲਈ, ਸੱਚਾਈ ਆ, ਪਰ ਅੱਜ ਸਾਡੇ ਵਾਸਤੇ ਸੰਵਿਧਾਨ ਬੜਾ ਇੰਪੋਰਟੈਂਟ ਆ। ਉਹਦਾ ਕਾਰਨ ਇਹ ਆ ਵੀ ਇਹ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਬੀਜੇਪੀ, ਇਹਦੀ ਜਗ੍ਹਾ ਤੇ ਉਹ ਇੱਕ ਧਰਮ ਆਧਾਰਿਤ ਸੰਵਿਧਾਨ ਚਾਹੁੰਦੀ ਆ ਜਿਹਦੇ ਵਿੱਚ ਫਿਰ ਆ ਬਾਕੀ ਲੋਕਾਂ ਦੇ ਜਿਉਣ ਦੇ ਅਧਿਕਾਰ ਨਾ ਰਹਿਣ। ਇਸ ਲਈ ਉਹਦਾ ਵੱਡਾ ਐਨ ਹਮਲਾ ਤੇ ਔਰ ਜਿੰਨੀਆਂ ਸੰਵਿਧਾਨਕ ਅਦਾਰੇ ਆ ਉਹਨਾਂ ਨੇ ਅਦਾਰਿਆਂ ਤੇ ਕਬਜ਼ਾ ਕਰ ਲਿਆ। ਦੱਸਣ ਦੀ ਲੋੜ ਨਹੀਂ, ਸਮਾਂ ਥੋੜ੍ਹਾ ਆ। ਅਦਾਰੇ ਉਹਦੇ ਵਿੱਚ ਜੁਡੀਸ਼ਰੀ ਵੀ ਦੇਖ ਲਓ ਆਪਾਂ, ਰਾਜਪਾਲ ਦੇਖ ਲਓ, ਫੌਜਾਂ ਦੇਖ ਲਓ, ਵਾਈਸ ਚਾਂਸਲਰ ਦੇਖ ਲਓ, ਹਰ ਜਗ੍ਹਾ ਤੁਹਾਨੂੰ ਆਰ ਐਸ ਐਸ ਦਾ ਬੰਦਾ ਮਿਲੇਗਾ। ਉਹਨੇ ਸਾਰੇ ਅਦਾਰਿਆਂ ਤੇ ਕਬਜ਼ਾ ਕਰ ਲਿਆ। ਔਰ ਹੁਣ ਅੰਤ ਵਿੱਚ ਕਹਿਣ ਨੂੰ ਤੁਰ ਪਏ ਆ ਜਿਹੜੇ ਸਹੁੰ ਖਾ ਕੇ ਕਹਿੰਦੇ ਸੀ ਅਸੀਂ ਤਾਂ ਅੰਬੇਦਕਰ ਦੇ ਬਹੁਤ ਭਗਤ ਹਾਂ, ਸੰਵਿਧਾਨ ਦੀ ਸਹੁੰ ਖਾਂਦੇ ਹਾਂ, ਹੁਣ ਇਹ ਕਹਿਣ ਲੱਗ ਪਏ ਸੰਵਿਧਾਨ ਸਾਡੇ ਦੇਸ਼ ਦੀਆਂ ਹਾਲਤਾਂ ਦੇ ਮੁਤਾਬਕ ਨਹੀਂ, ਇਹ ਪੱਛਮੀ ਦੇ ਵਿਚਾਰਾਂ ਤੋਂ ਜ਼ਿਆਦਾ ਪ੍ਰਭਾਵਿਤ ਆ।
ਇਹ ਲਈ ਸਾਡਾ ਸੰਵਿਧਾਨ ਚਾਹੀਦਾ ਜਿਹੜਾ ਸਾਡੇ ਸੱਭਿਆਚਾਰ ਦੇ ਮੁਤਾਬਕ ਹੋਵੇ, ਤੇ ਸਾਡਾ ਸੱਭਿਆਚਾਰ ਉਹੀ ਆ ਜਿਹੜਾ ਭਾਰਤ ਨੇ ਉਹ ਪੁਰਾਤਨ ਸਮੇਂ 'ਚ ਦੇਖਿਆ, ਜਦੋਂ ਦਲਿਤਾਂ ਦੀ ਅਵਸਥਾ ਕੀ ਸੀ, ਦੱਸ ਚੁੱਕਾ ਮੈਂ, ਉੱਦਾਂ ਦਾ ਭਾਰਤ ਬਣਾਉਣਾ ਚਾਹੁੰਦੇ ਆ। ਲੇਕਿਨ ਇੱਕ ਗੱਲ ਲਾਜ਼ਮੀ ਆ, ਸੰਵਿਧਾਨ ਜਿਹੜਾ ਪੁਰਾਣਾ ਤੇ ਨੋ ਕਰਨਾ ਚਾਹੁੰਦਾ ਮੋਦੀ, ਇਹ ਦੋਨਾਂ ਵਿੱਚ ਟਕਰਾਅ ਆਉਂਦਾ। ਇਹ ਟਕਰਾਅ ਲਾਜ਼ਮੀ ਤੌਰ ਤੇ ਜੇ ਤਾਂ ਲੋਕਾਂ ਦੀ ਲਹਿਰ ਬਣ ਗਈ, ਇਹ ਟਕਰਾਅ ਦਾ ਚੰਗਾ ਸਿੱਟਾ ਵੀ ਨਿਕਲ ਸਕਦਾ। ਜੇ ਲੋਕਾਂ ਦੀ ਲਹਿਰ ਨਾ ਬਣੀ ਤੇ ਲਾਜ਼ਮੀ ਇਹ ਟਕਰਾਅ ਵਿੱਚ ਮੋਦੀ ਦਾ ਪਾਸਾ ਭਾਰੀ ਹੋ ਜਾਏਗਾ। ਟਕਰਾਅ ਚੱਲ ਰਿਹਾ। ਜਦੋਂ ਕੋਈ ਜੱਜ ਚੰਗਾ ਜੱਜਮੈਂਟ ਦਿੰਦਾ ਨਾ ਸੁਪਰੀਮ ਕੋਰਟ ਦੀ, ਤੇ ਲਾਜ਼ਮੀ ਭਾਰਤ ਦੇ ਲੋਕ ਖੁਸ਼ੀ ਮਨਾਉਂਦੇ ਆ, ਦੇਖੋ ਆਹ ਗੱਲ ਕਹਿਤੀ ਨਾ, ਸੰਵਿਧਾਨ ਸਾਡਾ ਹੈ ਨਾ ਕੋਈ ਨਾ ਕੋਈ। ਉਹ ਸੰਵਿਧਾਨ ਨਹੀਂ ਹੈ ਪੂਰਾ ਉਸ ਸੋਚਣਾ ਚਾਹੀਦਾ। ਸੋਚਣਾ ਇਹ ਚਾਹੀਦਾ ਵੀ ਜਿਹੜੀਆਂ ਪੁਰਾਣੀਆਂ ਕਨਸਟੀਟਿਊਸ਼ਨ ਕਦਰਾਂ ਕੀਮਤਾਂ ਆ, ਉਹਨਾਂ ਵਿੱਚ ਤੇ ਮੋਦੀ ਦੀਆਂ ਕਦਰਾਂ ਕੀਮਤਾਂ ਵਿੱਚ ਟਕਰਾਅ ਆ ਰਿਹਾ, ਤੇ ਉਹ ਟਕਰਾਅ ਵਿੱਚ ਕਈ ਵਾਰੀ ਸਾਨੂੰ ਜਿੱਤ ਵੀ ਲੱਗਦੀ ਹੈ, ਲੇਕਿਨ ਉਹ ਜਿੱਤ ਆਧਾਰਿਤ ਇਸ ਗੱਲ ਤੇ ਰਹੇਗੀ ਕਿ ਭਾਰਤ ਦੇ ਲੋਕੀ ਕਿੰਨਾ ਜਾਗਦੇ ਆ। ਮੈਂ ਉਹਦੇ 'ਚ ਨਹੀਂ ਜਾਂਦਾ। ਇਸ ਲਈ ਜਦੋਂ ਅਸੀਂ ਚੰਗੀਆਂ ਜੱਜਮੈਂਟ ਦੇਖਦੇ ਹਾਂ, ਉਹ ਜੱਜਮੈਂਟ ਤਾਂ ਆਉਣੀ ਆ ਜਦੋਂ ਫਿਰ ਉਹ 'ਚ ਇਹ ਭੁਲੇਖਾ ਨਹੀਂ ਖਾਣਾ ਚਾਹੀਦਾ ਵੀ ਇਹ ਮੌਜੂਦਾ ਸੰਵਿਧਾਨ ਤੇ ਜਿਹੜਾ ਤਾਨਾਸ਼ਾਹੀ ਦੇਸ਼ ਵਿੱਚ ਲਿਆਂਦੀ ਜਾ ਰਹੀ, ਫਾਸ਼ੀਵਾਦ ਲਿਆਂਦਾ ਜਾ ਰਿਹਾ, ਇਹ ਉਹਦਾ ਟਕਰਾਅ ਦਾ ਰਿਜ਼ਲਟ ਹੈ। ਦੂਜਾ ਪੱਖ ਮੇਰਾ ਇਹ ਹੈ। ਤੀਸਰਾ ਜਿਹੜਾ ਮੈਂ ਜ਼ਰੂਰ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਇਸ ਵੇਲੇ ਭਾਰਤ ਬਹੁਤ ਚੁਰਾਹੇ ਤੇ ਖੜਾ। ਸਾਡੀ ਵਿਦੇਸ਼ਾਂ 'ਚ ਕੀ ਹਾਲਤ ਹੈ, ਉਹ ਬੜਾ ਪਿਛਲੇ ਦਿਨਾਂ ਤੁਹਾਨੂੰ ਬਹੁਤ ਨੇੜੇ ਪਤਾ ਲੱਗ ਗਿਆ ਹੋਵੇਗਾ। ਜਿਹੜਾ ਮੋਦੀ ਕਹਿ ਰਿਹਾ ਸੀ ਦੁਨੀਆ ਦਾ ਮਹਾਰਾਜਾ ਮੈਂ ਤਾਂ, ਉਹਨੇ ਇੱਕ ਨਵਾਂ ਸਿਸਟਮ ਬਣਾਤਾ, ਹੱਥ ਮਿਲਾਉਣ ਦੀ ਬਜਾਏ ਜੱਫੀਆਂ ਪਾਉਣ ਦਾ ਕੰਮ ਸ਼ੁਰੂ ਕਰ ਲਿਆ ਬਹਿ ਕੇ। ਲੈ ਇਹੀ ਕੰਮ ਸ਼ੁਰੂ ਕਰਤਾ ਵੀ ਮੈਂ ਤਾਂ ਮਿਲਦਾ ਹੀ ਲੋਕਾਂ ਨੂੰ ਬੜਾ ਹੋਰ ਤਰ੍ਹਾਂ ਆ। ਉਹਦਾ ਕਈ ਵਾਰੀ ਸਾਡਾ ਮਖੌਲ ਵੀ ਉਡਾਇਆ ਗਿਆ। ਔਰ ਪਹਿਲਾ ਪ੍ਰਧਾਨ ਮੰਤਰੀ ਆ ਜਿਹਨੇ ਕਿਸੇ ਦੂਜੇ ਦੇਸ਼ ਦੇ ਰਾਸ਼ਟਰਪਤੀ ਦੀ ਚੋਣ 'ਚ ਕਿਹਾ ਹੋਵੇ ਵੀ ਇਹਨੂੰ ਜਿਤਾਓ, ਮੈਂ ਇਹਦੇ ਨਾਲ ਆ। ਇਹ ਸਾਡਾ ਸ਼ਾਇਦ ਪਹਿਲਾ ਪ੍ਰਧਾਨ ਮੰਤਰੀ ਦੁਨੀਆ ਦਾ ਆ ਨਰਿੰਦਰ ਮੋਦੀ। ਲੇਕਿਨ ਇਹ ਕੀ ਦਾ ਹੈ, ਉਹਦਾ ਭਾਵ ਮੇਰਾ ਕਹਿਣ ਤੋਂ ਆ ਬਈ ਉਹਨਾਂ ਦੇ ਹਾਲ ਕੀ ਬਣੇ ਆ ਉਹ ਤੁਸੀਂ ਦੇਖ ਲਓ ਅੰਤਰਰਾਸ਼ਟਰੀ ਤੌਰ ਤੇ। ਅਸੀਂ ਪੁਰਾਣਾ ਰਾਹ ਛੱਡ ਦਿੱਤਾ, ਅਸੀਂ ਆਪਣੇ ਆਪ ਨੂੰ ਅਮਰੀਕਾ ਨਾਲ ਬੰਨ੍ਹ ਲਿਆ, ਯੁੱਧ ਨੀਤਿਕ ਸਾਥੀ ਬਣਾ ਲਿਆ, ਤੇ ਯੁੱਧ ਨੀਤਿਕ ਸਾਥੀ ਜਿਹੜਾ ਅਮਰੀਕਾ ਦਾ ਬਣਦਾ ਨਾ, ਉਹ ਸਭ ਦੁਨੀਆ ਜਾਣਦੀ ਆ। ਅਮਰੀਕਾ ਦੇ ਮਿੱਤਰਤਾ ਵੀ ਮਾੜੀ ਆ ਤੇ ਅਮਰੀਕਾ ਦੀ ਦੁਸ਼ਮਣੀ ਵੀ ਮਾੜੀ ਆ। ਦੁਨੀਆ ਦਾ ਇਤਿਹਾਸ ਹੈ, ਸਾਮਰਾਜ ਕਦੀ ਲੋਕਾਂ ਦੀ ਅਮਨ ਦਾ, ਲੋਕਾਂ ਦਾ ਮਿੱਤਰ ਨਹੀਂ ਹੋ ਸਕਦਾ, ਲੇਕਿਨ ਮੋਦੀ ਨੂੰ ਉਹ ਮਿੱਤਰ ਲੱਗਦਾ ਆ। ਇਸ ਵਾਸਤੇ ਮੇਰਾ ਕਹਿਣ ਤੋਂ ਪੱਖ ਸਿਰਫ ਇਹ ਆ ਕਿ ਇਸ ਵੇਲੇ ਦੁਨੀਆ ਸਾਡੀ ਅਵਸਥਾ ਬਹੁਤ ਮਾੜੀ ਆ, ਪਰ ਜਿਹੜੀ ਸਾਡੀ ਚਿੰਤਾ ਆ ਉਹ ਇਹ ਆ ਵੀ ਭਾਰਤ ਵਿੱਚ ਵੀ ਅਵਸਥਾ ਅਸੀਂ ਚੁਰਾਹੇ ਤੇ ਖੜ੍ਹੇ ਆ। ਜੇ ਤਾਂ ਇਹਦੇ ਵਿੱਚੋਂ ਮੋਦੀ ਕਾਮਯਾਬ ਹੋ ਗਿਆ ਮੀਡੀਆ ਦੀ ਮਦਦ ਦੇ ਨਾਲ, ਸਭ ਸੰਵਿਧਾਨਕ ਸੰਸਥਾਵਾਂ ਦੇ ਉੱਤੇ ਕਬਜ਼ਾ ਕਰਨ ਤੋਂ ਬਾਅਦ, ਵਿੱਦਿਅਕ ਢਾਂਚਾ ਬਦਲਣ ਤੋਂ ਬਾਅਦ, ਵੀ ਬੇਸਿਕ ਵਿੱਦਿਆ ਢਾਂਚਾ ਨਹੀਂ ਚਾਹੀਦਾ। ਢਾਂਚਾ ਕਿਹੜਾ ਚਾਹੀਦਾ? ਵਿਗਿਆਨਕ ਥੋੜ੍ਹਾ ਚਾਹੀਦਾ। ਢਾਂਚਾ ਤਾਂ ਇਹ ਚਾਹੀਦਾ ਬਈ ਸਾਵਰਕਰ ਜੇਲ੍ਹ 'ਚ ਬੰਦ ਸੀ ਕਾਲੇ ਪਾਣੀ ਦੀ 'ਚ, ਤੇ ਤੜਕੇ ਇੱਕ ਤਿਤਲੀ ਆਉਂਦੀ ਸੀ, ਤਿਤਲੀ ਅੰਦਰ ਆਉਂਦੀ ਸੀ, ਉਹਦੇ ਤੇ ਸਵਾਰ ਹੋ ਜਾਂਦਾ ਸੀ ਸਾਵਰਕਰ, ਸਾਰਾ ਦਿਨ ਬਾਹਰ ਘੁੰਮਦਾ ਸੀ, ਰਾਤ ਨੂੰ ਫੇਰ ਉੱਥੇ ਆ ਜਾਂਦਾ ਸੀ। ਇਹ ਕੋਰਸ ਵਿੱਚ ਲਾ ਦਿੱਤਾ ਗਿਆ, ਪੜ੍ਹਾਇਆ ਜਾ ਰਿਹਾ।
ਜਿਹੜੇ ਬੱਚੇ ਨੇ ਇਹ ਕਹਾਣੀ ਪੜ੍ਹ ਕੇ ਆਉਣੀ ਨਾ, ਆਪਣੀ ਮਾਂ ਨੂੰ ਦੱਸਣੀ ਮੇਰੀ ਮੇਰੀ ਮੈਡਮ ਨੇ ਇਹ ਪੜ੍ਹਾਇਆ, ਔਰ ਬੱਚਾ ਫਿਰ ਤੁਹਾਡੀ ਸਾਇੰਸ ਨੂੰ ਕਿੱਥੇ ਜਾਣੇਗਾ ਬਹਿ ਕੇ। ਮੇਰਾ ਸਿਰਫ ਕਹਿਣ ਤੋਂ ਇਹ ਆ ਬਈ ਇਹ ਸਾਰਾ ਕੁਝ ਬਦਲਣ ਦਾ ਯਤਨ ਕੀਤਾ ਜਾ ਰਿਹਾ। ਜੇ ਤਾਂ ਇਹਦੇ ਚੋਂ ਕਾਮਯਾਬ ਹੋ ਜਾਂਦੇ ਆ, ਲਾਜ਼ਮੀ ਫਿਰ ਭਾਰਤ ਦੀ ਲੜਾਈ ਬਹੁਤ ਅਗਲੇ ਗਾਹਾਂ ਅਗਲੀ ਸਟੇਜ ਤੇ ਪਹੁੰਚ ਜਾਏਗੀ। ਫਾਸ਼ੀਵਾਦ ਦਾ ਟਾਕਰਾ ਕਰਨ ਲਈ ਸਾਨੂੰ ਫਿਰ ਹੋਰ ਨਵੇਂ ਕਿਸਮ ਦੇ ਹੱਲ ਤਲਾਸ਼ ਕਰਨੇ ਚ ਪੈਣਗੇ। ਮੈਂ ਇਹ ਨਹੀਂ ਕਹਿੰਦਾ ਪੁਰਾਣੇ ਮਾੜੇ ਆ, ਇਹਨੂੰ ਹੋਰ ਅੱਗੇ ਵਧਾਉਣਾ ਪਏਗਾ, ਪਰ ਮੈਂ ਤਾਂ ਕਹਿ ਰਿਹਾ ਵੀ ਇੱਦਾਂ ਦੇ ਮੌਕੇ ਸੰਭਾਵਨਾਵਾਂ ਵੀ ਬਹੁਤ ਮੌਜੂਦ ਆ, ਜਿੱਥੇ ਬਹੁਤ ਖਤਰੇ ਮੌਜੂਦ ਆ ਸਾਡੇ ਸਾਹਮਣੇ। ਉਹਨਾਂ ਖਤਰਿਆਂ ਬਾਰੇ ਸਾਨੂੰ ਜਾਣਕਾਰੀ ਰੱਖਣ ਦੀ ਲੋੜ ਆ, ਜਿਹੜਾ ਦੀਪੰਕਰ ਜੀ ਨੇ ਜਾਣਕਾਰੀ ਦਿੱਤੀ ਹੈ। ਔਰ ਜਿਹੜੀ ਹਾਲੇ ਲੋਕਾਂ ਨੂੰ ਨਹੀਂ ਗਿਆਨ ਹੈ ਵੀ ਆਰ ਐਸ ਐਸ ਕਿੰਨੀ ਖਤਰਨਾਕ ਪਾਰਟੀ ਹੈ। ਜੇ ਖਤਰਨਾਕ ਪਾਰਟੀ ਹੁੰਦੀ ਤੇ ਸਾਰੀ ਜ਼ਿੰਦਗੀ ਸਿੱਖਾਂ ਦਾ ਗੁਣਗਾਨ ਕਰਨ ਵਾਲੇ, ਬਾਬੇ ਨਾਨਕ ਦੀ ਵਿਚਾਰੀ ਨੂੰ ਨਮਸ ਵਿਚਾਰਧਾਰਾ ਨੂੰ ਨਮਸਕਾਰ ਕਰਨ ਵਾਲੇ ਅੱਜ ਇਹ ਕਹਿਣ ਦੀ ਹਿੰਮਤ ਨਾ ਕਰਦੇ ਕਿ ਬਾਬੇ ਨਾਨਕ ਨੇ ਸਨਾਤਨੀ ਵਿਚਾਰਧਾਰਾ ਨੂੰ ਪ੍ਰਮੋਟ ਕੀਤਾ ਹੈ। ਜੇ ਬਾਬੇ ਨਾਨਕ ਨੇ ਵੀ ਵਿਚਾਰਧਾਰਾ ਦੀ ਸਨਾਤਨੀ ਵਿਚਾਰਧਾਰਾ ਨੂੰ ਪ੍ਰਮੋਟ ਕੀਤਾ ਹੈ, ਤਾਂ ਫਿਰ ਬਾਬੇ ਨਾਨਕ ਦੀ ਵਿਚਾਰਧਾਰਾ ਕੀ ਹੋਈ? ਉਹਨੇ ਤਾਂ ਸਨਾਤਨੀ ਵਿਚਾਰਧਾਰਾ ਦੇ ਪਰਖੱਚੇ ਉਡਾ ਦਿੱਤੇ ਆ, ਇਹ ਕਹਿ ਕੇ ਵੀ ਤੁਸੀਂ ਧੋਖੇਬਾਜ਼ੀਆਂ ਕਰਦੇ ਹੋ ਲੋਕਾਂ ਦੇ ਨਾਲ, ਤੁਸੀਂ ਵਹਿਮ ਪ੍ਰਸਤੀ ਫੈਲਾਉਂਦੇ ਹੋ, ਤੁਸੀਂ ਕਹਿੰਦੇ ਰੱਬ ਇੱਧਰ ਵਸਦਾ ਆ, ਬੜੀਆਂ ਗੱਲਾਂ ਉੱਥੇ ਨਹੀਂ ਜਾਂਦਾ, ਜਾਤ ਪਾਤ ਵਾਲੀਆਂ ਗੱਲਾਂ ਕਰਦੇ ਹੋ। ਲੇਕਿਨ ਵੱਡਾ ਹਿੱਸਾ ਪੰਜਾਬ ਦਾ ਉਹ ਆ ਜਿਹੜਾ ਸੱਤਾ ਦਾ ਭੁੱਖਾ ਆ। ਉਹ ਕਹਿ ਰਿਹਾ ਵੀ ਮੋਦੀ ਦੇ ਜਾਣ ਦੇ ਨਾਲ ਵੀ ਬਹੁਤਾ ਅੰਤਰ ਨਹੀਂ ਪੈਂਦਾ, ਕਿਉਂਕਿ ਸੱਤਾ ਚਾਹੀਦੀ ਹੈ। ਜੇ ਖਤਰੇ ਦਾ ਮਲੂਮ ਹੁੰਦਾ ਵੀ ਜੇ ਮੋਦੀ ਦੀ ਸੱਤਾ ਦੇਸ਼ ਵਿੱਚ ਆ ਗਈ ਤੇ ਪੰਜਾਬ ਦਾ ਨਾਬਰੀ ਦਾ ਸੁਭਾਅ, ਪੰਜਾਬ ਦਾ ਸਾਡਾ ਬਹੁਤ ਵੱਡਾ ਇਤਿਹਾਸ, ਗੁਰੂਆਂ ਦਾ ਇਤਿਹਾਸ, ਪੰਜਾਬ ਦੇ ਗਦਰ ਪਾਰਟੀ ਦਾ ਇਤਿਹਾਸ ਸਾਰਾ ਸੱਤਿਆਨਾਸ਼ ਹੋ ਜਾਏਗਾ, ਨੁਕਸਾਨ ਹੋ ਜਾਏਗਾ ਬਹੁਤ ਵੱਡਾ। ਸ਼ਾਇਦ ਇਹ ਜਾਣਕਾਰੀ ਨਾ ਹੋਣ ਕਾਰਨ ਪੰਜਾਬ ਦੇ ਬੜੇ ਰਾਜਨੀਤੀਵਾਨ ਬੀਜੇਪੀ ਵੱਲ ਨੂੰ ਜਾਣ ਨੂੰ ਕਾਹਲੇ ਬੈਠੇ ਆ ਤਾਂ ਕਿ ਸੱਤਾ ਦੇ ਨੇੜੇ ਰਹੀਏ। ਇੱਕ ਪਾਰਟੀ ਦਾ ਪ੍ਰਧਾਨ, ਮੈਂ ਨਾਂ ਨਹੀਂ ਜ਼ਿਕਰ ਕਰਾਂਗਾ ਉਹਦਾ, ਕੋਈ ਮਾੜਾ ਮੋਟਾ ਮੇਰੇ ਨਾਲ ਵਾਕਫੀਤ ਸੀ, ਇੱਕ ਮੰਚ ਤੇ ਇਕੱਠੇ ਬੋਲੇ ਤੇ ਉਹ ਮੋਦੀ ਦਾ ਬੀਜੇਪੀ ਦੀ ਬਹੁਤ ਬੁਰੇ ਸ਼ਬਦਾਂ ਨਾਲ ਸੰਬੋਧਨ ਹੋਇਆ ਕੀਤਾ ਉਹਨੇ, ਸ਼ਬਦ ਵੀ ਬੜੇ ਮਾੜੇ ਕੱਢੇ, ਗਾਲਾਂ ਕੱਢੀਆਂ, ਬਹੁਤ ਜ਼ਿਆਦਾ ਚੰਗਾ ਨਹੀਂ ਲੱਗਾ ਮੈਨੂੰ। ਮੈਂ ਵੀ ਬੋਲਿਆ ਥੋੜ੍ਹਾ ਜਿਹਾ ਬਾਅਦ ਬਾਅਦ ਜਦੋਂ ਚਾਹ ਪੀਣ ਲੱਗੇ, ਮੈਂ ਇਹਨੂੰ ਕਿਹਾ ਵੀ ਪ੍ਰਧਾਨ ਜੀ, ਤੁਸੀਂ ਥੋੜ੍ਹਾ ਜਿਹਾ ਅੱਜ ਜ਼ਿਆਦਾ ਗਰਮ ਬੋਲੇ ਹੋ, ਆਪਾਂ ਫਿਰ ਵੀ ਜ਼ਿੰਮੇਵਾਰ ਲੋਕ ਆ, ਥੋੜ੍ਹੀ ਸ਼ਬਦਾਵਲੀ ਠੀਕ ਰੱਖਣੀ ਚਾਹੀਦੀ ਹੈ। ਅੱਛਾ ਅੱਛਾ ਪਾਸਲਾ ਜੀ, ਗਾਂਹ ਧਿਆਨ ਰੱਖੂੰਗਾ ਮੈਂ। ਪੰਜਵੇਂ ਦਿਨ ਮੈਂ ਅਖਬਾਰ 'ਚ ਪੜ੍ਹਿਆ, ਉਹ ਕਹਿੰਦਾ ਵੀ ਮੈਨੂੰ ਹੁਣ ਪਤਾ ਲੱਗਾ ਵੀ ਅਸਲੀ ਕੌਮਵਾਦ ਤਾਂ ਮੋਦੀ ਸਾਹਿਬ ਦੇ ਕੋਲ ਹੈ। ਉਹੀ ਪ੍ਰਧਾਨ ਇਹ ਕਵੇ ਆ ਕੇ ਵੀ ਇਹਨੂੰ ਹੁਣ ਪਤਾ ਲੱਗਾ ਵੀ ਅਸਲੀ ਜਿਹੜਾ ਕੌਮਵਾਦ ਆ, ਦੇਸ਼ ਦੀ ਭਗਤੀ ਆ, ਦੇਸ਼ ਦਾ ਭਲਾ ਆ, ਉਹ ਮੋਦੀ ਦੀ ਬੀਜੇਪੀ ਕੋਲ ਹੈ, ਇਸ ਲਈ ਮੈਂ ਕਾਂਗਰਸ ਛੱਡ ਕੇ ਮੋਦੀ ਦੀ ਪਾਰਟੀ ਦੇ ਜਾ ਰਿਹਾ।
ਜਾਖੜ ਹੀ ਹੋਊ ਜੀ।
ਕੋਈ ਹੋਣਾ ਉੱਦਾਂ ਦੇ ਕਈ ਆ, ਜਾਖੜ ਵੀ ਹੋਣਾ, ਕਈ ਹੋਣੇ। ਮੇਰਾ ਦੱਸਣ ਤੋਂ ਭਾਵ ਇਹ ਆ ਵੀ ਜਾਣਕਾਰੀ ਨਹੀਂ ਹੈ। ਜਿਹੜੀਆਂ ਸੰਸਥਾਵਾਂ ਪੰਜਾਬ ਸਿੱਖਾਂ ਦੇ ਰਾਜ ਦੀ ਗੱਲ ਕਰਦੀਆਂ ਸਨ, ਉਹ ਕਹਿੰਦੀਆਂ ਵੀ ਸਿੱਖਾਂ ਦੇ ਸਭ ਤੋਂ ਜ਼ਿਆਦਾ ਮਿੱਤਰ ਕੌਣ ਆ? ਬੀਜੇਪੀ ਮਿੱਤਰ ਆ ਉਹਨਾਂ ਦੇ।
ਅੰਦਾਜ਼ਾ ਲਾਓ, ਜਾਣਕਾਰੀ ਨਾ ਹੋਣ ਕਾਰਨ। ਔਰ ਬੀਜੇਪੀ ਨੇ ਇਹ ਜਾਣਕਾਰੀ ਥੱਲੇ ਪਰ ਦੇਣ ਵਾਸਤੇ ਨਾ ਸਾਰੇ ਫਰੰਟ ਖੋਲੇ ਹੋਏ ਆ। ਉਹਨਾਂ ਦਾ ਇੱਕ ਮੂੰਹ ਨਹੀਂ ਹੈ, ਦੋ ਮੂੰਹ ਨਹੀਂ ਹੈ, ਦਸ ਮੂੰਹ ਆ ਉਹਨਾਂ ਦੇ। ਇੱਕ ਬੰਦਾ ਕੋਈ ਬੋਲੇਗਾ, ਕਹੂਗਾ ਭਾਰਤ ਸਭ ਨੂੰ ਇੱਕ ਰੱਖਣਾ, ਸਾਡਾ ਤਾਂ ਹਿੰਦੂਵਾਦ ਜੀ, ਉਹ 'ਚ ਮੁਸਲਮਾਨ ਵੀ ਆਉਂਦੇ ਆ। ਤੇ ਦੂਜਾ ਇੱਕ ਬੰਦਾ ਜਲੰਧਰ ਤੋਂ ਬੋਲੇਗਾ, ਉਹ ਕਹੂਗਾ ਵੀ ਮੁਸਲਮਾਨ ਤਾਂ ਸਾਡੇ ਦੇਸ਼ ਦੇ ਗੱਦਾਰ ਆ, ਇਹ ਦੇਸ਼ 'ਚ ਨਹੀਂ ਰਹਿਣੇ ਚਾਹੀਦੇ। ਇੱਕ ਬੋਲੇ ਪਰਸੋਂ ਜਾਂ ਪਰਲੇ ਪਾਸੇ ਜਾਏਗਾ, ਉਹ ਕਰੇਗਾ ਸੰਵਿਧਾਨ ਸਾਡਾ ਵਿਦੇਸ਼ੀ ਆ। ਤੇ ਚੌਥਾ ਬੰਦਾ ਕਹੇਗਾ ਸੰਵਿਧਾਨ ਸਾਡਾ, ਸਾਡਾ ਅੰਬੇਦਕਰ ਆ। ਬੰਦੇ ਚਾਰੇ ਗਾਈਡੈਂਸ ਕਿੱਥੋਂ ਲੈਂਦੇ ਆ? ਗਾਈਡੈਂਸ ਲੈਂਦੇ ਆ ਬੀਜੇਪੀ ਵਾਲਿਆਂ ਤੋਂ, ਆਰਐਸਐਸ ਵਾਲਿਆਂ ਤੋਂ। ਇਸੇ ਜਾਣਕਾਰੀ ਨਹੀਂ ਹੈ। ਮੈਨੂੰ ਯਾਦ ਹੈ ਮੈਂ ਇਹ ਕਿਹਾ, ਇਹ ਮਿੱਤਰਾਂ ਨੂੰ ਕਹਿਣਾ ਵੀ ਜੇ ਦਿੱਲੀ ਸੱਤਾ, ਜੇ ਮੈਂ ਪਹਿਲਾਂ ਕਿਹਾ ਵੀ ਖਤਰੇ ਕਾਇਮ ਆ, ਜੇ ਖਤਰਿਆਂ ਬਾਰੇ ਲੋਕਾਂ ਨੂੰ ਜਾਣਕਾਰੀ ਨਾ ਦਿੱਤੀ, ਪਿੰਡ ਪਿੰਡ ਬੰਦੇ ਉਹਨਾਂ ਦੇ ਕੰਮ ਕਰ ਰਹੇ ਆ, ਦਸ ਹਜ਼ਾਰ ਰੁਪਈਆ ਦਫ਼ਤਰੋਂ ਜਾ ਕੇ ਲੈ ਆਓ, ਪਿੰਡ 'ਚ ਪ੍ਰਚਾਰ ਕਰੋ ਬਹਿ ਕੇ, ਤੁਸੀਂ ਬਹਿ ਕੇ ਵੀ ਮੋਦੀ ਤੋਂ ਵੱਡਾ ਮਿੱਤਰ ਗਰੀਬਾਂ ਦਾ ਕੋਈ ਨਹੀਂ। ਮਜ਼ਦੂਰਾਂ ਨੂੰ ਕਿਹਾ ਜਾ ਰਿਹਾ ਵੀ ਤੁਹਾਨੂੰ ਜ਼ਮੀਨਾਂ ਦੇਣੀਆਂ ਚਾਹੁੰਦਾ ਮੋਦੀ, ਇਹ ਕਿਸਾਨ ਜਥੇਬੰਦੀਆਂ ਨਹੀਂ ਦੇਣ ਦਿੰਦੇ। ਇੱਕ ਅਸੀਂ ਸੱਦਾ ਦਿੱਤਾ ਸਾਡੇ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਨੇ, ਕਿ ਮੋਦੀ ਦਾ ਪੁਤਲਾ ਸਾੜੋ, ਕਿਉਂਕਿ ਮੋਦੀ ਨੇ ਬੜੀ ਪਰੇਸ਼ਾਨੀ ਕੀਤੀ ਹੈ ਗਰੀਬਾਂ ਲਈ। ਉਹ ਜਦੋਂ ਪੁਤਲਾ ਸਾੜਨ ਗਏ ਪਿੰਡ 'ਚ, ਤੇ ਪਿੰਡ ਦੇ ਦਲਿਤਾਂ ਦੇ ਇੱਕ ਹਿੱਸੇ ਨੇ ਕਿਹਾ ਇੱਥੇ ਨਹੀਂ ਪੁਤਲਾ ਸਾੜਨ ਦੇਣਾ, ਮੋਦੀ ਸਾਡਾ ਸਭ ਤੋਂ ਵੱਡਾ ਮਿੱਤਰ ਆ, ਤੁਸੀਂ ਬੇਈਮਾਨੋ ਕਿਸਾਨ ਜਥੇਬੰਦੀਆਂ ਦੇ ਨਾਲ ਹੋ, ਤੁਸੀਂ ਸਾਨੂੰ ਜ਼ਮੀਨ ਦੇ ਮਾਲਕ ਨਹੀਂ ਬਣਨ ਦੇਣਾ ਚਾਹੁੰਦੇ। ਮੈਂ ਗੱਲ ਤੁਹਾਡੇ ਸਾਹਮਣੇ ਕਹਿ ਰਿਹਾ ਵੀ ਸਾਡੇ ਸਾਥੀ ਉੱਥੋਂ ਪੁਤਲਾ ਵਾਪਸ ਲੈ ਕੇ ਆ ਗਏ। ਇਹ ਛੋਟੀ ਗੱਲ ਥੋੜ੍ਹਾ ਆ ਵੀ ਕਿੱਦਾਂ ਅਸਲ ਜਾ ਰਿਹਾ ਪਿੰਡ ਦੇ ਮਜ਼ਦੂਰ 'ਚ, ਜਿਹਦੀ ਭੂਰੀ ਤੇ ਇਕੱਠ ਹੋਣਾ, ਜਿਹਦੀ ਜ਼ਿੰਦਗੀ ਤਬਾਹ ਕਰਨੀ ਆ, ਉਹ ਉਹਦਾ ਪ੍ਰਚਾਰ ਸਾਧਨ ਤਰੀਕਾ ਉਹਦਾ ਬੜੇ ਤਰੀਕੇ ਉਹਦੇ ਕੋਲ ਆ। ਉਹਦੇ ਕੋਲ ਤਰੀਕੇ ਆ ਸਿੱਖਾਂ ਨੂੰ ਭਰਮਾਉਣ ਦੇ, ਉਹ ਕੋਲ ਤਰੀਕੇ ਆ ਦਮਦਮੀ ਟਕਸਾਲ ਦੇ ਬੰਦੇ ਮੁਖੀ ਨੂੰ ਇਹ ਕਹਿਣ ਦੇ ਜਾ ਕੇ ਮਹਾਰਾਸ਼ਟਰ 'ਚ ਕਹਿ ਕੇ ਆ ਵੀ ਸਿੱਖੋ ਇੱਥੇ ਬੀਜੇਪੀ ਨੂੰ ਵੋਟਾਂ ਪਾਇਓ ਤੇ ਪੰਜਾਬ ਵਿੱਚ ਵੀ ਬੀਜੇਪੀ ਨੂੰ ਵੋਟਾਂ ਪਾਇਓ, ਬੀਜੇਪੀ ਸਭ ਤੋਂ ਵੱਡੀ ਮਿੱਤਰ ਆ ਸਿੱਖਾਂ ਦੀ। ਇਹ ਛੋਟੀ ਗੱਲ ਨਹੀਂ, ਕਿਉਂਕਿ ਸਾਨੂੰ ਜਾਣਕਾਰੀ ਨਹੀਂ ਹੈ, ਜਾਣਕਾਰੀ ਨਹੀਂ ਹੈ ਕਿ ਜਿਹੜਾ ਬੀਜੇਪੀ ਦਾ ਹਿੰਦੂ ਰਾਸ਼ਟਰ ਆ ਉਹ ਹਿੰਦੂਆਂ ਦੇ ਖਿਲਾਫ ਆ, ਭਾਰਤ ਦੇ ਬਹੁ ਗਿਣਤੀ ਹਿੰਦੂਆਂ ਦਾ ਨੁਕਸਾਨ ਕਰਨ ਵਾਲਾ ਆ, ਉਹ ਹਿੰਦੂਆਂ ਦਾ ਰੁਜ਼ਗਾਰ ਖੋਹ ਲਏਗਾ, ਹਿੰਦੂਆਂ ਦੀ ਬੋਲਣ ਦੀ ਆਜ਼ਾਦੀ ਖੋਹ ਲਏਗਾ, ਹਿੰਦੂਆਂ ਨੂੰ ਧਰਮ ਨੂੰ ਮੰਨਣ ਦੀ ਆਜ਼ਾਦੀ ਵੀ ਖੋਹ ਲਏਗਾ। ਹਿੰਦੂ ਦੀ ਇੱਕ ਧਾਰਾ ਥੋੜ੍ਹੋ ਆ, ਇੱਕ ਧਾਰਾ ਮੰਦਰਾਂ ਦੇ ਜਾ ਰਹੀ ਹੈ, ਇੱਕ ਧਾਰਾ ਮਾਤਾ ਰਾਣੀ ਦੇ ਜਾ ਰਹੀ ਹੈ, ਇੱਕ ਧਾਰਾ ਦੱਖਣ ਦੀ ਆ ਜਿੱਥੇ ਉੱਥੇ ਦੇ ਜਿਹੜੇ ਮੁਸਲਮਾਨ ਫਕੀਰ ਉਹਨਾਂ ਨੂੰ ਮੰਨਦੀ ਆ, ਇੱਕ ਧਾਰਾ ਨਹੀਂ। ਲੇਕਿਨ ਮੋਦੀ ਚਾਹੁੰਦਾ ਮੇਰੀ ਇੱਕੋ ਹੀ ਧਾਰਾ ਮੰਨੋ ਜਿਹੜੀ ਮੈਂ ਧਾਰਾ ਕਹਿ ਰਿਹਾ, ਤੇ ਬਾਕੀ ਧਾਰਾਵਾਂ ਮੈਨੂੰ ਮਨਜ਼ੂਰ ਨਹੀਂ ਆ। ਮੇਰਾ ਕਹਿਣ ਤੋਂ ਪੱਕਿਆ ਇਹ ਜਿਹੜਾ ਪ੍ਰਚਾਰ ਤੰਤਰ ਉਹਦਾ ਜਥੇਬੰਦਕ ਢਾਂਚਾ ਆ ਬੀਜੇਪੀ ਵਾਲਿਆਂ ਦਾ, ਹਾਲੇ ਸਾਨੂੰ ਪੂਰਾ ਅਹਿਸਾਸ ਨਹੀਂ। ਮੈਨੂੰ ਯਾਦ ਇੱਕ ਵਾਰੀ ਚੰਡੀਗੜ੍ਹ ਦੀ ਚੋਣ ਹੋ ਰਹੀ ਸੀ ਪਾਰਲੀਮੈਂਟ, ਮੈਂ ਨਾਂ ਨਹੀਂ ਕਰਾਂਗਾ, ਉੱਥੇ ਇੱਕ ਬੰਦਾ ਬੋਲਿਆ ਬਹੁਤ ਵੀ ਚੰਡੀਗੜ੍ਹ ਵਾਸੀਓ ਤੁਹਾਨੂੰ ਮਾਣ ਆ, ਭਾਰਤ ਦੇ ਲੋਕਾਂ ਤੁਹਾਡੇ ਤੇ ਮਾਣ ਆ, ਪੜ੍ਹੇ ਲਿਖੇ ਬਹੁਤ ਹੋ। ਤੇ ਮੈਂ ਬਾਅਦ 'ਚ ਬੋਲਦੇ ਨੇ ਕਿਹਾ, ਮੈਂ ਕਿਹਾ ਜੀ ਚੋਣ ਦਾ ਰਿਜ਼ਲਟ ਦੱਸੇਗਾ ਵੀ ਤੁਹਾਡੀ ਪੜ੍ਹਾਈ ਕਿਸ ਲੈਵਲ ਦੀ ਹੈ। ਤੇ ਜਦੋਂ ਰਿਜ਼ਲਟ ਆਇਆ, ਰਿਜ਼ਲਟ ਤਾਂ ਉਲਟ ਚੱਲ ਗਿਆ ਚੰਗੇ ਬੰਦੇ ਦੇ ਖਿਲਾਫ ਜਿਹਨੂੰ ਅਸੀਂ ਮਦਦ ਕਰਦੇ ਸੀ। ਕਹਿ ਤਾ ਵੀ ਇਹ ਬੰਦਾ ਹੈ ਮੋਨਾ ਹੀ ਉੱਦਾਂ, ਪਰ ਇਹ ਸਿੱਖਾਂ ਦਾ ਮੁੰਡਾ, ਦੇਖੋ ਸਿੱਖਾਂ ਨੂੰ ਵੋਟ ਨਾ ਪਾ ਦਿਓ ਕਿਤੇ।
ਚੰਡੀਗੜ੍ਹ ਦੇ ਲੋਕਾਂ ਨੇ ਇਸ ਨਾਂ ਤੇ ਵੋਟਾਂ ਪਾ ਦਿੱਤੀਆਂ ਤੇ ਉਸ ਸਾਡੇ ਉਮੀਦਵਾਰ ਨੂੰ, ਉਸ ਬੰਦੇ ਨੂੰ ਹਰਾ ਦਿੱਤਾ। ਮੈਂ ਬਾਅਦ ਚ ਬੋਲਣ ਆਇਆ, ਮੈਂ ਕਿਹਾ ਯਾਰ ਨਹੀਂ, ਤੁਹਾਡੀ ਪੜ੍ਹਾਈ ਉਸ ਲੈਵਲ ਦੀ ਨਹੀਂ ਰਹਿੰਦੀ ਹੈ। ਪੜ੍ਹਾਈ ਤਾਂ ਕੀਤੀ ਤੁਸੀਂ, ਮੈਂ ਤੁਹਾਡੀ ਪੜ੍ਹਾਈ ਨੂੰ ਸਲਾਮ ਕਰਦਾ ਹਾਂ, ਤੁਹਾਡੇ ਗਿਆਨ ਨੂੰ ਵੀ ਸਲਾਮ ਕਰਦੇ ਹਾਂ, ਲੇਕਿਨ ਉਹ ਗਿਆਨ ਇਹ ਨਹੀਂ ਹੈ ਵੀ ਭਾਰਤ ਦੇ ਵਿੱਚ ਖਤਰਾ ਕਿਹਨਾਂ ਗੱਲਾਂ ਤੋਂ ਆ। ਰਿਜ਼ਲਟ ਆਇਆ ਹੁਣੇ ਯੂਨੀਵਰਸਿਟੀ ਦੀਆਂ ਚੋਣਾਂ ਦਾ, ਤੁਹਾਨੂੰ ਦੁੱਖ ਨਹੀਂ ਲੱਗਾ? ਮੈਨੂੰ ਤਾਂ ਲੱਗਾ ਜ਼ਰੂਰ, ਮੈਂ ਇੱਥੇ ਨਹੀਂ ਸਾਂ, ਵੀ ਉਸ ਵਿਚਾਰਧਾਰਾ ਦਾ ਬੰਦਾ ਨੌਜਵਾਨ ਜਿੱਤ ਜਾਏ ਜਿਹੜੀ ਵਿਚਾਰਧਾਰਾ ਇਹ ਕਹਿੰਦੀ ਆ ਵੀ ਨੌਜਵਾਨਾਂ ਦਾ ਭਵਿੱਖ ਇੱਦਾਂ ਦਾ ਹੋਣਾ ਚਾਹੀਦਾ ਜੋ ਪੰਜਾਬ ਦੇ ਨੌਜਵਾਨਾਂ ਦਾ ਹੋ ਰਿਹਾ, ਇੱਦਾਂ ਦਾ ਚਾਹੀਦਾ ਜਿੱਥੇ ਧਰਮ ਦੀ ਆਜ਼ਾਦੀ ਦਾ ਨਾਂ ਨਹੀਂ ਹੋਏਗਾ, ਜਿੱਥੇ ਵੋਟਾਂ ਲੋਕਾਂ ਨੂੰ ਨਹੀਂ ਪਾਉਣ ਦਿੱਤੀਆਂ ਜਾਣਗੀਆਂ, ਜਿੱਥੇ ਮਰਜ਼ੀ ਦਾ ਡੰਡੇ ਦਾ ਰਾਜ ਚੱਲੇਗਾ, ਔਰ ਹੌਲੀ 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 ਭਾਰਤ ਇੱਕ ਗੈਰ ਲੋਕਤੰਤਰੀ ਦੇਸ਼ ਬਣ ਜਾਏਗਾ। ਜਿਹੜੀ ਸੰਤਾਲੀ 'ਚ ਗਲਤੀ ਕੀਤੀ ਸੀ ਮੁਸਲਮਾਨਾਂ ਨੂੰ ਗੁੰਮਰਾਹ ਕਰਕੇ, ਇੱਥੇ ਭਾਰਤ ਦੇ ਲੋਕਾਂ ਨੂੰ ਗੁੰਮਰਾਹ ਕਰਕੇ, ਮੋਦੀ ਉਹ ਗਲਤੀ ਹੁਣ ਵੀਹ ਹਜ਼ਾਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਦੁਬਾਰਾ ਕਰਨਾ ਚਾਹੁੰਦਾ ਆ। ਅਸੀਂ ਪਾਕਿਸਤਾਨ ਦੇ ਲਾਈਨ ਤੇ ਪਹੁੰਚਣਾ ਚਾਹੁੰਦੇ ਹਾਂ। ਇੱਕ ਧਰਮ ਆਧਾਰਿਤ ਦੇਸ਼ ਕਾਇਮ ਕਰਨ ਤੋਂ ਬਾਅਦ ਪਾਕਿਸਤਾਨ ਦਾ ਕੀ ਬਣਿਆ ਤੁਸੀਂ ਵਧੇਰੇ ਜਾਣਦੇ ਹੋ ਮੇਰੇ ਨਾਲੋਂ। ਉੱਥੇ ਕੋਈ ਬੁਰਾ ਕੰਮ ਕਰਨ ਵਾਲੇ ਹਿੰਦੂ ਨਹੀਂ ਹਨ, ਕੋਈ ਸਿੱਖ ਨਹੀਂ ਹਨ। ਪਾਕਿਸਤਾਨ ਦਾ ਮੁਸਲਮਾਨ ਫੌਜੀ ਮੁਸਲਮਾਨ ਮਜ਼ਦੂਰ ਨੂੰ ਗੋਲੀਆਂ ਮਾਰ ਕੇ ਮਾਰ ਰਿਹਾ, ਉਹਦੀ ਦੋ ਟਾਈਮ ਦੀ ਰੋਟੀ ਖੋਹ ਰਿਹਾ, ਮੁਸਲਮਾਨ ਔਰਤਾਂ ਨਾਲ ਅਤਿਆਚਾਰ ਕੀਤਾ ਜਾ ਰਿਹਾ। ਤੇ ਭਾਰਤ ਵਿੱਚ ਮੋਦੀ ਉਹੀ ਕੰਮ ਪਾਕਿਸਤਾਨ ਵਾਲਾ ਸਾਡੇ ਨਾਲ ਕਰਨਾ ਚਾਹੁੰਦਾ ਆ। ਇਸ ਲਈ ਇਹ ਪ੍ਰਚਾਰ ਵੀ ਹਿੰਦੂਆਂ ਤੱਕ ਜਾਣਾ ਚਾਹੀਦਾ ਕਿ ਮੋਦੀ ਦੇ ਹਿੰਦੂ ਰਾਸ਼ਟਰ ਦਾ ਮਾਇਨਾ ਹਿੰਦੂਆਂ ਦਾ ਭਲਾ ਨਹੀਂ, ਸਿੱਖਾਂ ਦਾ ਭਲਾ ਨਹੀਂ, ਭਾਰਤੀ ਲੋਕਾਂ ਦਾ ਭਲਾ ਨਹੀਂ। ਇਹ ਗੱਲ ਲੋਕਾਂ ਕੋਲ ਜਾਣੀ ਚਾਹੀਦੀ ਹੈ। ਅੰਤ ਵਿੱਚ ਮੈਂ ਇਹ ਕਹਿਣਾ ਇੱਕ ਵੀ ਤੰਤਰ ਇੰਨਾ ਮਾੜਾ ਹੈ, ਖਤਰਨਾਕ ਹੈ, ਜਿਹਨੂੰ ਸਮਝਣ ਦੀ ਜ਼ਿਆਦਾ ਲੋੜ ਆ। ਪੰਜਾਬ ਦੇ ਵਿੱਚ ਲੜਾਈ ਪਿੰਡਾਂ 'ਚ ਚਲਾ ਦਿੱਤੀ ਗਈ ਆ ਵੀ ਪੰਜਾਬ ਦਾ ਬੇੜਾ ਗਰਕ ਯੂਪੀ ਤੇ ਬਿਹਾਰ ਦੇ ਭਈਆਂ ਨੇ ਕੀਤਾ ਹੈ। ਔਰ ਕਹਿਣ ਵਾਲੇ ਕੌਣ ਆ? ਪੰਜ ਕਕਾਰਾਂ ਦੇ ਧਾਰਨੀ ਆ। ਗੁਰਦੁਆਰੇ ਵਿੱਚ ਅਰਦਾਸ ਕਰਕੇ ਕਹਿੰਦੇ ਆ ਵੀ ਅਸੀਂ ਇਹਨੂੰ ਪਿੰਡ 'ਚ ਰਹਿਣ ਨਹੀਂ ਦੇਣਾ ਇਹਨਾਂ ਲੋਕਾਂ ਨੂੰ। ਮੈਨੂੰ ਯਾਦ ਹੈ ਇੱਕ ਸਮੇਂ ਅੰਮ੍ਰਿਤਸਰ ਰੈਲੀ ਹੋ ਰਹੀ ਸੀ ਪੁਤਲੀਘਰ ਚੌਂਕ 'ਚ, ਮੈਂ ਵੀ ਉੱਥੇ ਬੋਲਣਾ ਸੀ, ਸਤਪਾਲ ਡਾਂਗ ਨੇ ਵੀ ਬੋਲਣਾ ਸੀ, ਤੇ ਇੱਕ ਬਿਹਾਰ ਦਾ ਸਾਥੀ ਬੋਲਣ ਆਇਆ ਸੀ ਪੀ ਆਈ ਦਾ। ਉਹਨੇ ਕਿਹਾ ਪੰਜਾਬੀਓ, ਉਦੋਂ ਕਿ ਬਿਹਾਰ ਦੇ ਪੰਜ ਸੱਤ ਮਜ਼ਦੂਰ ਮਾਰ ਦਿੱਤੇ ਗਏ ਸੀ। ਕਹਿੰਦਾ ਅਸੀਂ ਤਾਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਦਿੱਤਾ ਸੀ, ਤੁਸੀਂ ਸਾਨੂੰ ਲਾਸ਼ਾਂ ਭੇਜ ਰਹੇ ਹੋ ਬਿਹਾਰ ਦੇ ਲੋਕਾਂ ਨੂੰ। ਮੈਂ ਸਿਰਫ ਇਹ ਕਹਿਣਾ ਵੀ ਜਿਹੜੇ ਬਿਹਾਰ ਵਿੱਚ ਸਾਡੇ ਗੁਰੂ ਸਾਹਿਬ ਪੈਦਾ ਹੋਏ, ਜਿਨ੍ਹਾਂ ਨੇ ਕਦੀ ਦੇਸ਼ ਨਾਲ ਗੱਦਾਰੀ ਨਹੀਂ ਕੀਤੀ, ਲੜਾਈ ਦੇ ਮੋਹਰੇ ਮੋਹਰੇ ਰਹੇ ਆ, ਅੱਜ ਪੰਜਾਬ ਦੇ ਪਿੰਡਾਂ 'ਚ ਉਹਨਾਂ ਦੇ ਖਿਲਾਫ ਕੁਝ ਮਿਸਟ, ਸਾਰੇ ਲੋਕਾਂ ਵੱਲੋਂ ਨਹੀਂ, ਕੁਝ ਖਾਸ ਲੋਕਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਬੰਦੇ ਸਾਡੇ ਨਹੀਂ, ਤਾਂ ਕਿ ਜਿਹੜਾ ਕਹਿਣ ਵਾਲਾ ਵੀ ਬੰਦੇ ਚੰਗੇ ਨਹੀਂ, ਉਹ ਵੀ ਮੋਦੀ ਦੀ ਸੇਵਾ ਕਰਨ ਵਾਲੇ ਆ, ਤੇ ਜਿਹੜੇ ਮੋਹਰੇ ਜਿਹਨਾਂ ਦੇ ਕੋਈ ਨੁਕਸਾਨ ਹੁੰਦਾ ਆ, ਸ਼ਾਇਦ ਉਹਨਾਂ ਵਿੱਚੋਂ ਵੀ ਵੱਡਾ ਹਿੱਸਾ ਮੋਦੀ ਦੇ ਨਾਲ ਜਾਣ ਵਾਲਾ ਹੋਵੇ। ਅਸੀਂ ਉਹਨਾਂ ਦੀ ਚਾਲ ਸਮਝ ਨਹੀਂ ਪਾ ਰਹੇ। ਜੇ ਖਾਲਿਸਤਾਨ ਦੀ ਹਮਾਇਤ ਕਰਨ ਵਾਲਾ ਹੋਵੇ, ਤੁਹਾਨੂੰ ਉਹਦੇ ਵਿੱਚ ਵੀ ਮੋਦੀ ਦੇ ਬੰਦੇ ਮਿਲਣਗੇ, ਲੇਕਿਨ ਮੋਹਰੇ ਹਿੰਦੂ ਰਾਸ਼ਟਰ ਦੀ ਮੰਗ ਕਰਨ ਵਾਲੇ ਉਹਨਾਂ ਵਿੱਚ ਵੀ ਮੋਦੀ ਦੇ ਬੰਦੇ ਮਿਲਣਗੇ। ਕੰਮ ਇੱਕੋ ਹੀ ਬੰਦਾ ਕਰਦਾ, ਲੇਕਿਨ ਉਹ ਦੋ ਨਾਵਾਂ ਤੇ ਕਰ ਰਿਹਾ। ਅਸੀਂ ਹਾਲੇ ਇਸ ਸਾਰੀ ਪਲੈਨਿੰਗ ਨੂੰ ਪੰਜਾਬੀ ਉਹ ਸਮਝ ਨਹੀਂ ਰਹੇ।
ਔਰ ਮੈਂ ਸਾਡਾ ਯਤਨ ਹੈ, ਜਿੱਦਾਂ ਦੀ ਲਹਿਰ ਬਿਹਾਰ ਵਿੱਚ ਚਲਾਈ ਹੈ ਦਬੰਕਰ ਜੀ ਹੁਣਾਂ ਨੇ, ਸਾਰੇ ਸਾਥੀਆਂ ਨੂੰ ਨਾਲ ਲੈ ਕੇ, ਅਸੀਂ ਪੰਜਾਬ 'ਚ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਵੀ ਲਹਿਰ ਰਾਜਸੀ ਪਾਰਟੀਆਂ ਨਾ ਕੱਲੀਆਂ ਹੁਣ ਗੈਰ ਭਾਜਪਾ, ਕੋਈ ਤੁਹਾਡੇ ਵਰਗੇ ਵਿਦਵਾਨ, ਤੁਹਾਡੇ ਵਰਗੇ ਹੋਰ ਯੂਨੀਵਰਸਿਟੀਆਂ ਦੇ ਸਟੂਡੈਂਟ, ਪੱਤਰਕਾਰ, ਲਿਖਣ ਵਾਲੇ, ਲਿਖਾਰੀ, ਉਹ ਸਾਰੇ ਸ਼ਾਮਲ ਕੀਤੇ ਜਾਣ। ਔਰ ਮੈਂ ਸਮਝਦਾ ਜੀ, ਮੈਂ ਪਹਿਲਾਂ ਕਿਹਾ ਖਤਰੇ ਬਹੁਤ ਆ, ਇਹਨੂੰ ਅਣਡਿੱਠ ਨਾ ਕਰਿਓ, ਖਤਰੇ ਨੂੰ ਘਟਾ ਕੇ ਨਾ ਦੇਖਿਓ, ਪਰ ਸੰਭਾਵਨਾਵਾਂ ਵੀ ਉਨੀਆਂ ਤਕੜੀਆਂ ਆ ਜਿੰਨੇ ਖਤਰੇ ਵੱਡੇ। ਜੇ ਅਸੀਂ ਉਹਨਾਂ ਸੰਭਾਵਨਾਵਾਂ ਨੂੰ ਵਰਤ ਗਏ ਨਾ, ਤੇ ਮੈਂ ਦਾਅਵੇ ਨਾਲ ਕਹਿੰਦਾ ਭਾਰਤ ਵਿੱਚ ਮੋਦੀ ਦੀ ਸੱਤਾ ਨਹੀਂ ਰਹੇਗੀ। ਇਹ ਮੇਰਾ ਵਿਸ਼ਵਾਸ ਹੈ ਪੂਰਾ। ਪਰ ਇਹ ਤਾਂ ਜਾਣਕਾਰੀ ਦੇਣ ਦੀ ਗੱਲ ਹੈ ਕਿ ਅਸੀਂ ਸਾਰੀਆਂ ਫੋਰਸਾਂ ਨੂੰ ਮੋਬਿਲਾਈਜ਼ ਕਰਦੇ ਹਾਂ, ਕਿ ਅਸੀਂ ਉਹਦੇ ਵਿੱਚ ਸੰਕੀਰਨਵਾਦ ਤਾਂ ਨਹੀਂ ਕਰ ਰਹੇ, ਕਿ ਅਸੀਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੀ ਤਬਦੀਲੀ ਆਈ ਆ ਉਹਨੂੰ ਨੋਟ ਕਰਦੇ ਹਾਂ ਕਿ ਨਹੀਂ ਕਰਦੇ, ਜਾਂ ਦੋ ਹਜ਼ਾਰ ਚੌਦਾਂ ਤੋਂ ਜੋ ਪਹਿਲਾ ਸਾਡਾ ਸੰਕਲਪ ਬਣਿਆ ਆ ਅਸੀਂ ਉਹਦੇ ਉੱਤੇ ਕਾਇਮ ਰਹਿੰਦੇ ਹਾਂ, ਫਿਰ ਸ਼ਾਇਦ ਅਸੀਂ ਆਪਣਾ ਨਿਸ਼ਾਨਾ ਪ੍ਰਾਪਤ ਨਾ ਕਰ ਸਕੀਏ। ਇਸ ਲਈ ਮੈਂ ਬਹੁਤ ਅਸੀਂ ਧੰਨਵਾਦੀ ਹਾਂ। ਐਸ I R ਦੀ ਜੋ ਭਾਵਨਾ ਅਸੀਂ ਕਰ ਕੀ ਹੋ ਰਿਹਾ, ਉਹਦਾ ਇੱਕ ਪਾਰਟ ਆ ਜੋ ਮੋਦੀ ਅਸਲ 'ਚ ਆਰ ਐਸ ਐਸ ਕਰਨਾ ਚਾਹੁੰਦੀ ਆ, ਉਹਦੀ ਜਾਣਕਾਰੀ ਮਿਲੀ ਆ। ਤੇ ਮੈਂ ਤੁਹਾਨੂੰ ਆਰ ਐਮ ਪੀ ਆਰ ਵਿਸ਼ਵਾਸ ਦਵਾਉਣਾ ਪੰਜਾਬ ਦੇ ਲੋਕਾਂ ਵੱਲੋਂ, ਕਿਉਂਕਿ ਪੰਜਾਬ ਤੋਂ ਚੱਲ ਕੇ ਆਇਆ ਮੈਂ, ਚੰਡੀਗੜ੍ਹ ਦੇ ਸਾਥੀ ਮੇਰੇ ਨਾਲ ਆ, ਅਸੀਂ ਯਤਨ ਕਰਾਂਗੇ ਜਿੱਦਾਂ ਦੀ ਲਹਿਰ ਬਿਹਾਰ ਦੇ ਲੋਕੀ ਚਲਾ ਰਹੇ ਐਸ I R ਦੇ ਖਿਲਾਫ, ਅਸੀਂ ਪੰਜਾਬ ਦੀਆਂ ਹਾਲਤਾਂ ਦੇ ਮੁਤਾਬਕ ਪੰਜਾਬ ਦੇ ਵਿਰਸੇ ਨੂੰ ਕਾਇਮ ਰੱਖਣ ਲਈ, ਪੰਜਾਬ ਦੇ ਸਵਾਲਾਂ ਨੂੰ ਕਾਇਮ ਰੱਖਣ ਲਈ, ਪੰਜਾਬੀਅਤ ਨੂੰ ਕਾਇਮ ਰੱਖਣ ਲਈ ਉਹ ਸ਼ਕਤੀਆਂ ਨਾਲ ਲੈ ਕੇ ਪੰਜਾਬ ਵਿੱਚ ਵੀ ਬਿਹਾਰ ਵਰਗੀ ਲਹਿਰ ਚਲਾਉਣ ਦਾ ਯਤਨ ਕਰਾਂਗੇ। ਇਹ ਮੈਂ ਕੋਈ ਇਸ ਵਕਤ ਤੋਂ ਨਹੀਂ ਕਹਿ ਰਿਹਾ, ਦਿਲ ਤੋਂ ਕਹਿ ਰਿਹਾ ਆਪਣੇ ਵਿੱਚ। ਜੇ ਅਸੀਂ ਬਚਣਾ ਨਾ ਪੰਜਾਬ ਨੇ, ਦੇਸ਼ ਨੇ, ਤਾਂ ਫਿਰ ਸਾਨੂੰ ਬਿਹਾਰ ਵਾਂਗਰ ਇੱਦਾਂ ਦਾ ਏਕਾ ਬਣਾ ਕੇ ਤੁਰਨਾ ਪਊਗਾ। ਇਹ ਬਹਿਸ ਯੂਨੀਵਰਸਿਟੀਆਂ ਦੇ ਬਾਹਰ ਕੱਢ ਕੇ, ਲਾਇਬ੍ਰੇਰੀਆਂ ਵਿੱਚੋਂ ਬਾਹਰ ਕੱਢ ਕੇ, ਪਿੰਡਾਂ ਦੇ ਖੇਤਾਂ ਤੱਕ, ਮਿੱਲਾਂ ਦੇ ਗੇਟਾਂ ਤੱਕ, ਫਿਰ ਪਿੰਡਾਂ ਦੇ ਸੱਥਾਂ ਵਿੱਚ ਬਹਿ ਕੇ ਵਿਚਾਰ ਕਰਨੀ ਪਏਗੀ। ਹਾਂ, ਉਹ 'ਚ ਰੋਲ ਤੁਹਾਡਾ ਬਹੁਤ ਹੋਏਗਾ। ਜੇ ਗਿਆਨ ਹੋਏਗਾ ਤਾਂ ਹੀ ਕੋਈ ਬੋਲੇਗਾ ਨਾ। ਜੇ ਡਾਕਟਰ ਸਾਹਿਬ ਆਏ ਯੂਨੀਵਰਸਿਟੀ ਵਿੱਚੋਂ, ਜੀ ਐਨ ਡੀ ਵਿੱਚੋਂ, ਕੋਈ ਇੱਦਾਂ ਦਾ ਵਿਦਵਾਨ ਜਾ ਕੇ ਦੱਸੇਗਾ ਐਸ I R ਕੀ ਹੈ, ਤਾਂ ਹੀ ਪਤਾ ਲੱਗੇਗਾ ਨਾ। ਤੁਹਾਡੀ ਭੂਮਿਕਾ ਬਹੁਤ ਆ, ਪਰ ਤੁਹਾਡੀ ਭੂਮਿਕਾ ਲੱਖਾਂ ਕਰੋੜਾਂ ਲੋਕਾਂ ਨੂੰ ਤਿਆਰ ਕਰ ਦੇਗੀ ਜਿਹੜਾ ਮੋਦੀ ਦਾ ਟਾਕਰਾ ਕਰਨ ਨੂੰ ਬੈਠੀ ਹੈ। ਜੇ ਤੁਸੀਂ ਆਪਣੀ ਭੂਮਿਕਾ ਅਦਾ ਕਰੋਗੇ ਲਾਜ਼ਮੀ, ਫਿਰ ਅਸੀਂ ਵੀ ਆਪਣਾ ਫਰਜ਼ ਅਦਾ ਕਰਨ ਦਾ ਯਤਨ ਕਰਾਂਗੇ। ਮੈਂ ਰਿਣੀ ਹਾਂ ਤੁਸੀਂ ਬੋਲਣ ਦਾ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ।